ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। ਅੱਜ ਅਰੋੜਾ ਵਿਕਾਸ ਮੰਚ ਅਬੋਹਰ ਦੇ ਪ੍ਰਧਾਨ ਗਗਨ ਚੁੱਘ ਨੇ ਅਲੱਗ-ਅਲੱਗ ਯੂਨੀਅਨ ਦੇ, ਜਿਵੇਂ ਮਨਿਆਰੀ ਯੂਨੀਅਨ, ਕਰਿਆਨਾ ਯੂਨੀਅਨ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਲਈ, ਔਰਤਾਂ ਲਈ 5500 ਸੈਨੀਟਰੀ ਪੈਡ, ਕੱਪੜੇ ਧੋਣ ਦੇ ਤੇ ਨਹਾਉਣ ਦੇ ਸਾਬਣ ਲੈ ਕੇ ਵੇਦ ਪ੍ਰਕਾਸ਼ ਮਾਰਵਲ, ਰਜਨੀਸ਼ ਬੱਤਰਾ ਅਤੇ ਪ੍ਰਦੀਪ ਗਰਗ ਜੀ ਨਾਲ ਫਾਜ਼ਿਲਕਾ ਪੁੱਜੇ ਅਤੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਦੇ ਸਹਿਯੋਗ ਨਾਲ ਰਾਹਤ ਸ਼ਿਵਰ ਵਿੱਚ ਇਸ ਦਾ ਵਿਤਰਨ ਕੀਤਾ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਅਤੇ ਵਧੀਕ ਡਿਪਟੀ ਕਮਿਸ਼ਨਰ ਨੇ ਬੱਚਿਆਂ ਦੇ ਚਿਹਰਿਆਂ ਤੇ ਮੁਸਕਾਨ ਲਿਆਉਂਦੇ ਹੋਏ ਉਹਨਾਂ ਨਾਲ ਖੂਬ ਖੇਡੇ। ਉਹਨਾਂ ਨਾਲ ਖੇਡਣ ਦਾ ਮੰਤਵ ਉਹਨਾਂ ਨੂੰ ਹੜ੍ਹ ਦੀ ਤਰਾਸਦੀ ਵਿੱਚ ਉਭਾਰਨਾ ਹੈ। ਇਸ ਮੌਕੇ ਅਰੋੜਾ ਵਿਕਾਸ ਮੰਚ ਅਬੋਹਰ ਦੇ ਪ੍ਰਧਾਨ ਗਗਨ ਚੁੱਘ ਨੇ ਬੱਚਿਆਂ ਨੂੰ ਚੰਗੀ ਮੋਟੀਵੇਸ਼ਨ ਦਿੱਤੀ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ।
ਆਹ ਜੀ ਨਹਾਉਣ ਵਾਲੇ ਦੋ ਦੇ ਸਕਦੇ ਹੋ ਤੁਸੀਂ।
ਆ ਜਾਓ ਜੀ, ਆ ਜਾਓ।
ਗਗਨ ਜੀ, ਤੁਸੀਂ ਪਿੱਛੇ ਉਧਰ ਆ ਜਾਓ, ਉਧਰ ਗੱਡੀ ਖੜੇ, ਪਰਲੇ ਪਾਸੇ ਆ ਜਾਓ।
ਆ ਜਾਓ।
ਥੋੜੀ ਸਾਈਡ ਦੇ
ਆਂਟੀ, ਕੁੜੀਆਂ ਨੂੰ ਭੇਜੋ ਪਲੀਜ਼।
ਕਿਹੜਾ ਪਿੰਡ ਸੀ?
ਪਿੰਡ ਮੁਬਾਰਕ ਖੀਵਾ ਜੀ।
ਹਾਂ, ਕਿੰਨੇ ਦਿਨ ਹੋ ਗਏ ਇੱਥੇ ਰਹਿੰਦੇ ਨੂੰ?
ਇੱਥੇ ਜੀ 3 ਦਿਨ ਹੋ ਗਏ ਸਨ।
ਕੋਈ ਕੀ ਸਹੂਲਤ ਮਿਲ ਰਹੀ ਹੈ ਤੁਹਾਨੂੰ?
ਸਹੂਲਤ ਤਾਂ ਸਰ ਸਾਰੀ ਮਿਲ ਰਹੀ ਹੈ, ਪਰ ਸਾਨੂੰ ਦਿੱਕਤ ਥੋੜੀ ਜਿਹੀ ਹੈਗੀ ਹੈ ਜੀ ਇੱਥੇ। ਵੀ ਮੰਨ ਲਓ ਸਾਡਾ ਜਿਵੇਂ ਉੱਥੇ ਪਾਣੀ ਆ ਜਾਂਦਾ ਹੈ ਜਾਂ ਜੰਗ ਦਾ ਰੌਲਾ, ਸਾਨੂੰ 5-5 ਮਰਲੇ ਜਗ੍ਹਾ ਦਿੱਤੀ ਜਾਵੇ ਜਿਹੜਾ ਮੌਜਮ ਦੇ ਨੇੜੇ ਤੇੜੇ, ਪਾਣੀ ਤੋਂ ਬਾਹਰ ਜੀ। ਔਰ ਸਾਨੂੰ ਕੋਈ ਦਿੱਕਤ ਨਹੀਂ, ਰੋਟੀ ਵੀ ਸਹੀ ਮਿਲ ਰਹੀ ਹੈ ਔਰ ਸਹੀ ਕੇਅਰ ਹੋ ਰਹੀ ਹੈ ਜੀ।
ਇੱਥੇ ਕੇਅਰ ਪੂਰੀ ਹੈ ਤੁਹਾਡੀ?
ਹਾਂਜੀ, ਹਾਂਜੀ। ਸਿਰਫ ਸਮੱਸਿਆ ਸਾਡੀ ਇਹ ਕਿ ਮੀਡੀਆ ਅੱਗੇ ਵੀ ਮੰਨ ਲਓ ਸਾਨੂੰ 5-5 ਮਰਲਿਆਂ ਦੀ ਇਹ ਰਿਆਇਤ ਸਰਕਾਰ ਵੱਲੋਂ ਮਿਲ ਜਾਵੇ।
ਠੀਕ।
ਘੱਟ ਖਾ ਲਿਆ ਜੇ, ਪੜ੍ਹਾਈ ਵੱਧ ਕਰਿਆ ਜੇ। ਠੀਕ ਹੈ ਨਾ? ਹਰੇਕ ਚੀਜ਼ ਨਾ ਐਨੇ ਕੁ ਕਾਬਲ ਬਣ ਜਾਓ, ਤੁਹਾਨੂੰ ਕਿਸੇ ਕੋਲ ਮੰਗਣ ਦੀ ਲੋੜ ਨਾ ਪਵੇ। ਮੈਂ ਇਹ ਚਾਹੁੰਦਾ ਅਫਸਰ ਬਣ ਕੇ, ਜਿਵੇਂ ਮੈਡਮ ਦੀ ਗਨਮੈਨ ਮਿਲੇ ਹੋਏ ਨਾ, ਪੀਏ ਮਿਲੇ ਆ, ਗੱਡੀ ਕਿਵੇਂ ਆਈ ਘੁੰਮਦੀ, ਉਵੇਂ ਤੁਹਾਡੀ ਗੱਡੀ ਵੀ ਘੁੰਮਦੀ ਆਵੇ ਤੁਹਾਡੇ ਪਿੰਡ ਦੇ ਵਿੱਚ। ਬਣੋਗੇ ਨਾ ਅਫਸਰ?
ਮੈਡਮ ਡਿਪਟੀ ਕਮਿਸ਼ਨਰ ਰਾਹਤ ਕੇਂਦਰ ਮੋਜਮ ਵਿਖੇ ਬੱਚਿਆਂ ਨਾਲ ਖੇਡ ਖੇਡਦੇ ਹੋਏ। ਉਹਨਾਂ ਦੇ ਨਾਲ ਵਧੀਕ ਡਿਪਟੀ ਕਮਿਸ਼ਨਰ ਅਤੇ ਸਹਾਇਕ ਕਮਿਸ਼ਨਰ ਅਮਨਦੀਪ ਸਿੰਘ ਮਾਵੀ ਵੀ ਨਾਲ ਮੌਜੂਦ ਹਨ।